ਵਾਇਗੁਰੂ ਜੀ ਕੀ ਫਤਿਹ ਸਿੰਘ ਸਾਹਿਬ ਗਿਆਨੀ ਰਗਵੀਰ ਸਿੰਘ ਹੋਰਾਂ ਦੇ ਇੰਟਰਵਿਊ ਸੁਣਦਾ ਪਿਆ ਸੀ ਪ੍ਰੈਸ ਕਾਨਫਰੰਸ ਉਹਦੇ ਚ ਉਹਨਾਂ ਨੇ ਇੱਕ ਗੱਲ ਆਖੀ ਆ ਕਿ ਵੀ ਮੈਨੂੰ ਹੁਣ ਪਤਾ ਲੱਗਿਆ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਜਿਹੜਾ ਹੁਕਮ ਆ ਉਹ ਸਾਰੀ ਦੁਨੀਆ ਦੇ ਸਿੱਖਾਂ ਵਾਸਤੇ ਨਹੀਂ ਹੁੰਦਾ ਸਿਰਫ ਅਕਾਲ ਤਖਤ ਸਾਹਿਬ ਦੇ ਦਾਇਰੇ ਚ ਇਹ ਸੁਣਿਆ ਜਾਂਦਾ ਹੈ ਜਾਂ ਉਹਦੇ ਸਕੱਤਰ ਜੋਗਾ ਹੀ ਹੁੰਦਾ ਇਹ ਸੁਣ ਕੇ ਬਹੁਤ ਦੁੱਖ ਹੋਇਆ ਬਹੁਤ ਦਿਲ ਨੂੰ ਲੱਗੀ ਗੱਲ ਕਿ ਵੀ ਅੱਜ ਸਾਡੇ ਜਥੇਦਾਰ ਸਾਹਿਬ ਨੂੰ ਇਹ ਗੱਲ ਕਹਿਣੀ ਪੈ ਰਹੀ ਆ ਸਿੱਖ ਵੀ ਅਕਾਲ ਤਖਸਾਲ ਨੂੰ ਸਰਵੋੱਚ ਗਿਣਦੇ ਆ ਤੇ ਉਹਦਾ ਹੁਕਮ ਇਹ ਮੰਨਿਆ ਜਾਂਦਾ ਹੈ ਕਿ ਅਕਾਲ ਤਖਸਾਲ ਦਾ ਜੋ ਹੁਕਮ ਹੈਗਾ ਉਹ ਦੁਨੀਆ ਭਰ ਚ ਵਾਸਤੇ ਸਿੱਖਾਂ ਵਾਸਤੇ ਹੈਗਾ ਇਹ ਉਹ ਅਕਾਲ ਤਖਸਾਲ ਹੈ ਜਿਸ ਦੀ ਸੇਵਾ ਲਈ ਸ਼੍ਰੋਮਣੀ ਕਮੇਟੀ ਬਣੀ ਸੀ ਜਿਸ ਦੀ ਪਹਿਰੇਦਾਰੀ ਲਈ ਸ਼੍ਰੋਮਣੀ ਕਮੇਟੀ ਬਣੀ ਸੀ ਜਿਸ ਦੀ ਵਾਰਡ ਲਈ ਸ਼੍ਰੋਮਣੀ ਕਮੇਟੀ ਬਣੀ ਸੀ ਸ਼੍ਰੋਮਣੀ ਕਮੇਟੀ ਨਨਕਾਣਾ ਸਾਹਿਬ ਦੇ ਵਰੇਗੰਢ ਗਈ ਆ ਹੁਣੇ ਉਹਦੀ ਜਿਹੜੀ ਸ਼ਹੀਦਾਂ ਦੀ ਚਿਖਾ ਸੀ ਜਾਂ ਆਪਣਾ ਜੋਸ਼ ਸ਼ਹੀਦਾਂ ਦਾ ਹਲੇ ਚਿਖਾ 발ਦੀ ਪਈ ਸੀ ਜਾਂ ਉਹਦੀ ਲੋ ਸੀ ਉਹਦੇ ਉਹਦੇ ਵਿੱਚੋਂ ਹੀ ਇਹ ਸ਼੍ਰੋਮਣੀ ਕਮੇਟੀ ਦਾ ਜਨਮ ਹੋਇਆ ਸੀ ਇਹਦਾ ਕਾਰਜ ਖੇਤਰ ਜਿਹੜਾ ਹੈਗਾ ਉਹ ਸਿੱਖ ਵੈਲਿਊਜ਼ ਨੂੰ ਸਿੱਖ ਪਰੰਪਰਾ ਨੂੰ ਸਿੱਖ ਰਵਾਇਤ ਨੂੰ ਗੁਰਬਾਣੀ ਨੂੰ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਪ੍ਰੋਟੈਕਟ ਕਰਨਾ ਇਹਦੀ ਰੱਖਿਆ ਕਰਨਾ ਹੈਗਾ ਨਾ ਕਿ ਇਹਨਾਂ ਨੂੰ ਮਲਾਜਮ ਦੱਸਣਾ ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ 1925 ਦਾ ਜਿਹੜਾ ਐਕਟ ਬਣਿਆ ਉਹਦੇ ਵਿੱਚ ਉਹ ਬਿਲਕੁਲ ਇੱਕ ਪੱਛਮੀ ਤਰਜ਼ ਤੇ ਬਣਿਆ ਹੋਇਆ ਇੱਕ ਪ੍ਰਬੰਧਕੀ ਢਾਂਚਾ ਹੈਗਾ ਤੇ ਉਹਦੇ ਵਿੱਚ ਕਿਤੇ ਵੀ ਕੋਈ ਅਕਾਲ ਤਖਤ ਸਾਹਿਬ ਦੀ ਥਾਂ ਨਹੀਂ ਉਹਦੇ ਵਿੱਚ ਕਿਸੇ ਤਖਤਾਂ ਦੀ ਜਗ੍ਹਾ ਹੈ ਨਹੀਂ ਕਿ ਵੀ ਇੱਥੇ ਕੌਣ ਲੱਗੂਗਾ ਕੌਣ ਇੱਥੇ ਸੇਵਾ ਨਿਭਾਊਗਾ ਪਰ ਇਹਦਾ ਇਹ ਮਤਲਬ ਨਹੀਂਗਾ ਕਿ ਅਸੀਂ ਉਸ ਐਕਟ ਨੂੰ ਪੜ ਕੇ ਉਹਨਾਂ ਕਾਨੂੰਨਾਂ ਨੂੰ ਪੜ ਕੇ ਅੱਜ ਇਹ ਦੱਸਣ ਲੱਗ ਜਾਈਏ ਬਿਲਕੁਲ ਠੀਕ ਆ ਗੱਲ ਕਿ 1925 ਦੇ ਐਕਟ ਦੇ ਹਿਸਾਬ ਨਾਲ ਸਾਰੇ ਲੋਕ ਮੁਲਾਜ਼ਮ ਆ ਪਰ ਕੀ ਇਹ ਡੀ ਫੈਕਟੋ ਸਿਚੁਏਸ਼ਨ ਹੈਗੀ ਆ ਕੀ ਅਸਲੀਅਤ ਇਹ ਹੈਗੀ ਆ ਕਿ ਇਹ ਤਾਂ ਆਪਣੀ ਮਜਬੂਰੀ ਆ 1925 ਦਾ ਜਿਹੜਾ ਐਕਟ ਹੈਗਾ ਉਹ ਕੋਈ ਸਿੱਖਾਂ ਨੇ ਮੰਗਿਆ ਨਹੀਂ ਸੀ ਉਹ ਸਿੱਖਾਂ ਤੇ ਥੋਪਿਆ ਗਿਆ ਐਕਟ ਹੈ ਜਿਹੜਾ ਸਿੱਖਾਂ ਨੇ ਆਪ ਦਾ ਐਕਟ ਬਣਾਇਆ ਸੀ ਉਹ ਅੰਗਰੇਜ਼ ਨੇ ਲਾਗੂ ਨਹੀਂ ਕਰਨ ਦਿੱਤਾ ਸੋ ਇਹ ਇੱਕ ਬਸਤੀਵਾਦੀ ਸਰਕਾਰ ਦਾ ਇੱਕ સામਰਾਜੀ ਸਰਕਾਰ ਦਾ ਸਾਡੇ ਤੇ ਥੋਪਿਆ ਹੋਇਆ ਐਕਟ ਆ ਤੇ ਅੱਜ ਉਸੇ ਐਕਟ ਨੂੰ ਕੋਰਟ ਕਰਕੇ ਤੁਸੀਂ ਇਹ ਗੱਲ ਕਹਿ ਰਹੇ ਹੋ ਜੋ ਬਣਦੀ ਸੀ ਗੱਲ ਉਹ ਸੀਗੀ ਕਿ ਹਾਂ ਵੀ ਜੇ ਐਕਚੁਅਲੀ ਤੁਹਾਡੀ ਸੈਂਸ ਹੁੰਦੀ ਤਾਂ ਜਿੱਦਨ ਤੋਂ ਤੁਸੀਂ ਇਸ ਸ਼੍ਰੋਮਣੀ ਕਮੇਟੀ ਦੇ ਐਕਟ ਨੂੰ ਸਮਝਦੇ ਹੋ ਕਰਦੇ ਹੋ ਤਾਂ ਤੁਹਾਨੂੰ ਇਹਦੀ ਸੋਧ ਹਾਲ ਤੁਰਨਾ ਚਾਹੀਦਾ ਸੀਗਾ ਤੁਹਾਨੂੰ ਚਾਹੀਦਾ ਸੀਗਾ ਕਿ ਜਿਹੜਾ ਐਕਟ ਹੈਗਾ ਉਹਦੇ ਵਿੱਚ ਬਦਲਿਆ ਜਾਵੇ ਉਹਨੂੰ ਸਿੱਖੀ ਰਵੈਤਾਂ ਦੇ ਮੁਤਾਬਕ ਬਣਾਇਆ ਜਾਵੇ ਤੇ ਅੱਜ ਵੀ ਸਿੱਖਾਂ ਨੂੰ ਇਹ ਬਹੁਤ ਵੱਡੀ ਲੋਡ ਹੈਗੀ ਆ ਕੀ ਅਕਾਲ ਤਖਬਬ ਦਾ ਜਿਹੜਾ ਸਾਰਾ ਸਟਰਕਚਰ ਆ ਜਾਂ ਅਕਾਲ ਤਖਬਬ ਦਾ ਜਿਹੜਾ ਜੋ ਵੀ ਸੰਸਥਾ ਹੈ ਉਹਨੂੰ ਬਿਲਕੁਲ ਆਜ਼ਾਦਾ ਨਾ ਹੋਣੀ ਚਾਹੀਦੀ ਆ ਉਹਦੇ ਵਿੱਚ ਪੰਜੇ ਤਖਤ ਹੋਣ ਉਹਦੇ ਵਿੱਚ ਪੰਜ ਪਿਆਰਿਆਂ ਦੀ ਰਵੈਤ ਜਾਂ ਜੋ ਵੀ ਆਪਣਾ ਸਿਸਟਮ ਆ ਉਹ ਹੋਵੇ ਉਹਦੇ ਆਪ ਦੇ ਪ੍ਰੋਪ ਚੈਕਸ ਐਂਡ ਬੈਲੈਂਸਸ ਹੋਣ ਸਰਬਤ ਖਾਲਸਾ ਦਾ ਇੱਕ ਕਨਸੈਪਟ ਹੋਵੇ ਤੇ ਉਹਦੇ ਨਾਲ ਹੀ ਇਹ ਇੱਕ ਇੰਡੀਪੈਂਡੈਂਟ ਹੋਵੇ ਜਿਹਦੇ ਵਿੱਚ ਕੱਲੇ ਪੰਜਾਬ ਦੇ ਸਿੱਖ ਹੀ ਨਹੀਂ ਭਾਰਤ ਦੇ ਵਿੱਚ ਵਸਦੇ ਸਿੱਖ ਤੇ ਦੁਨੀਆ ਚ ਕਮਾਂਤਰੀ ਜਿਹੜੇ ਪੱਦਰ ਤੇ ਫੈਲੇ ਹੋਏ ਆ ਸਿੱਖ ਵੱਖ-ਵੱਖ ਦੇਸ਼ਾਂ ਚ ਉਹ ਸਾਰਾ ਡਾਇਸਪੋਰਾ ਵੀ ਉਹਦੇ ਵਿੱਚ ਪਾਰਟਿਸਿਪੇਟ ਕਰਦਾ ਹੋਵੇ ਕਿ ਵੀ ਜਿੱਥੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਕਿਸ ਨੂੰ ਲਾਉਣਾ ਹੈ ਹੋਰ ਤਖਤਾ ਤੇ ਕੌਣ ਜਥੇਦਾਰ ਲੱਗਣਗੇ ਉਹ ਹੋਵੇ ਤੇ ਉਹਨਾਂ ਨੂੰ ਹਟਾਉਣ ਦਾ ਉਹਨਾਂ ਨੂੰ ਰੱਖਣ ਦਾ ਆ ਹੀ ਨਹੀਂ ਕਿ ਵੀ ਮੁਲਾਜ਼ਮ ਹੈਗੇ ਤੇ ਉਹਨਾਂ ਨੂੰ ਹਟਾ ਦਿੱਤਾ ਹੋਵੇ ਬਹੁਤ ਹੀ ਦੁੱਖ ਭਰੀ ਗੱਲ ਸਿੱਖ ਕੌਮ ਨੂੰ ਇਸ ਤੇ ਅਲਰਟ ਹੋਣ ਦੀ ਲੋੜ ਆ ਇਹ ਸੰਜੀਦਾ ਸਮਾਂ ਅੱਜ ਤੱਕ ਜਦੋਂ ਤੱਕ ਇਸ ਸਿਸਟਮ ਨੂੰ ਉਹ ਮੈਨੀਪੂਲੇਟ ਕਰਦੇ ਰਹੇ ਆਪਦੇ ਹੱਥ ਦੇ ਵਰਤਦੇ ਰਹੇ ਆਪਾਂ ਉਦੋਂ ਤੱਕ ਨਹੀਂ ਬੋਲੇ ਸਾਰੇ ਲੋਕ ਇਹ ਆਪਣੇ ਤੇ ਵੀ ਕਮਜ਼ੋਰੀ ਆ ਤੇ ਆਪਾਂ ਨੂੰ ਹੁਣ ਸਭ ਤੋਂ ਵੱਧ ਜਿਹੜਾ ਮੇਨ ਅੱਜ ਤੁਹਾਡਾ ਟਾਰਗੇਟ ਆ ਸਿੱਖ ਹੋਣ ਦਾ ਜਿਹੜਾ ਮੇਨ ਟੀਚਾ ਹੋਣਾ ਚਾਹੀਦਾ ਆਪਣੇ ਤੇ ਬਹੁਤ ਹਮਲੇ ਆ ਨਸ਼ਿਆਂ ਦੇ ਹਮਲੇ ਆ ਪ੍ਰਵਾਸ ਹੋ ਰਿਹਾ ਬੱਚੇ ਆਪਣੇ ਬਾਹਰੋਂ ਆ ਰਹੇ ਆ ਪੰਜਾਬ ਦੇ ਵਿੱਚ ਪਾਣੀਆਂ ਦਾ ਚੱਕ ਰੋਲਾ ਹੈਗਾ ਵੀ ਪਾਣੀ ਸਾਡੇ ਲੁੱਟੇ ਜਾ ਰਹੇ ਆ ਰਾਜਧਾਨੀ ਦਾ ਮਸਲਾ ਅਣਗਿਣਤ ਮਸਲੇ ਕਰਜਾਈ ਹੋ ਰਿਹਾ ਪੰਜਾਬ ਪਰ ਜਿਹੜਾ ਅੱਜ ਅਹਿਮ ਮਸਲਾ ਹੈ ਉਹ ਆ ਕੀ ਇਸ ਅਕਾਲ ਤਖਤ ਦੀ ਹੋਂਦ ਤੇ ਹਸਤੀ ਨੂੰ ਕਿਵੇਂ ਕਾਇਮ ਕੀਤਾ ਜਾ ਰੱਖਿਆ ਜਾਵੇ ਤੇ ਉਹਦੇ ਵਾਸਤੇ ਕੀ ਸੰਘਰਸ਼ ਵਿੱਢਿਆ ਜਾਵੇ ਸ਼੍ਰੋਮਣੀ ਕਮੇਟੀ ਨੂੰ ਇੱਕ ਪੱਛਮੀ ਪ੍ਰਬੰਧਕੀ ਕਮੇਟੀ ਨਾਲੋਂ ਇੱਕ ਟਰਸਟ ਜਾਂ ਇੱਕ ਆਰਗੇਨਾਈਜੇਸ਼ਨ ਨਾਲੋਂ ਆਪਾਂ ਕਿਵੇਂ ਉਹਨੂੰ ਸਿੱਖੀ ਰਵੈਤ ਤੇ ਲਿਆਈਏ ਤੇ ਇਹਦੇ ਵਾਸਤੇ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ ਇਸ ਮੁੱਦੇ ਨੂੰ ਲੈ ਕੇ ਸ਼ਕਤੀਤਾ ਨੂੰ ਆਦੀਆਂ ਆਦਿਆਂ ਨੂੰ ਪਾਸੇ ਰੱਖ ਕੇ ਇਹਦੇ ਤੇ ਆਪਾਂ ਨੂੰ ਸੰਘਰਸ਼ ਵਿੱਢਣ ਦੀ ਲੋੜ ਆ ਤੇ ਜਿਹੜੇ ਵੀ ਲੋਕ ਜਿਹੜੀਆਂ ਵੀ ਪਾਰਟੀਆਂ ਜਿਹੜੇ ਵੀ ਲੋਕ ਅ ਸਖਸ਼ੀਤਾ ਜਿਹੜੇ ਵੀ ਅਦਾਰੇ ਅਕਾਲ ਤਖਤ ਤੋਂ ਮੁਨਕਰ ਹੋ ਰਹੇ ਆ ਉਹਦੇ ਤੇ ਕੋਈ ਐਕਟ ਦਸ ਰਹੇ ਆ ਉਹਦੇ ਤੇ ਕੋਈ ਹੋਰ ਉਹਦੇ ਹੁਕਮਾਂ ਤੋਂ ਭੱਜ ਰਹੇ ਆ ਉਹਨਾਂ ਨੂੰ ਨਿਕਾਰਨ ਦੀ ਲੋੜ ਆ ਉਹਨਾਂ ਨੂੰ ਪਾਸੇ ਕਰਨ ਦੀ ਲੋੜ ਆ ਜਿੱਥੇ ਵੀ ਤੁਸੀਂ ਬੈਠੇ ਹੋ ਆਪਾਂ ਇਹ ਨਹੀਂ ਕਹਿੰਦੇ ਵੀ ਕੋਈ ਤੁਸੀਂ ਆ ਕੇ ਤਲਵਾਰਾਂ ਚੱਕੋ ਹਥਿਆਰ ਚੱਕੋ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਕੋਈ ਮੋਰਚਿਆਂ 'ਚ ਜਾਂ ਸੰਘਰਸ਼ਾਂ 'ਚ ਆ ਜਾਓ ਜੇ ਨਹੀਂ ਆ ਸਕਦੇ ਕੋਈ ਗੱਲ ਨਹੀਂ ਪਰ ਜਿੱਥੇ ਵੀ ਤੁਸੀਂ ਬੈਠੇ ਹੋ ਆਪਦੇ ਪਿੰਡ ਚ ਆਪਦੇ ਸ਼ਹਿਰ ਚ ਆਪਦੇ ਦਫ਼ਤਰ ਚ ਆਪਦੇ ਘਰੇ ਉਥੇ ਜਿਹੜਾ ਵੀ ਅਕਾਲ ਤਖਤ ਤੋਂ ਮੁਨਕਰ ਹੋ ਰਿਹਾ ਜਿਹੜਾ ਵੀ ਅਕਾਲ ਤਖਤ ਨੂੰ ਦੇ ਜਥੇਦਾਰਾਂ ਨੂੰ ਹੋਰ ਤਖ ਜਥੇਦਾਰਾਂ ਨੂੰ ਸਿਰਫ ਇੱਕ ਮੁਲਾਜ਼ਮ ਦੱਸ ਰਹੇ ਆ ਉਹਨਾਂ ਦੇ ਉਲਟ ਹਾਂ ਦਾ ਨਾਰਾ ਮਾਰੋ ਆਵਾਜ਼ ਚੱਕੋ ਆਪਦੇ ਹੋਰ ਸਿੱਖਾਂ ਨੂੰ ਜਾਗਰੂਕ ਕਰੋ ਉਹਨਾਂ ਨੂੰ ਦੱਸੋ ਕਿ ਵੀ ਇਹ ਨਹੀਂ ਚੱਲਣ ਦੇਣਾ ਇਹ ਨਵੇਂ ਮਸੰਦ ਦਾ ਇਹ ਮਸੰਦ ਅੱਜ ਜਿਵੇਂ ਨਨਕਾਣਾ ਸਾਹਿਬ ਦੇ ਮਸੰਦ ਕੁਰਬਾਨੀਆਂ ਨਾਲ ਆਪਾਂ ਪਾਸੇ ਕੀਤੇ ਸੀਗੇ ਇਹ ਵੀ ਆਈ ਹੀ ਨਰੇਣੂ ਜਿਹੜੇ ਹੈਗੇ ਆ ਇਹ ਆਈ ਪਾਸੇ ਹੋਣੇ ਆ ਇਹਦੇ ਹਾਸਤੇ ਆਪਾਂ ਨੂੰ ਕੁਰਬਾਨੀਆਂ ਵੀ ਕਰਨੀਆਂ ਪੈਣੀਆਂ ਸੰਘਰਸ਼ ਵੀ ਲੜਨੇ ਪੈਣੇ ਆ ਪਰ ਜਿਹੜੇ ਵੀਰ ਇਹ ਸਾਰਾ ਕੁਝ ਨਹੀਂ ਕਰ ਸਕਦੇ ਉਹ ਘੱਟੋ ਘੱਟ ਹਾ ਦਾ ਨਾਰਾ ਜ਼ਰੂਰ ਮਾਰੋ ਉਹ ਇਹਨਾਂ ਤੋਂ ਇਹਨਾਂ ਤੋਂ ਪਾਸਾ ਵੱਟੋ ਇਹਨਾਂ ਨੂੰ ਸਾਈਡ ਹੋਵੋ ਜਿਹੜੇ ਜਿਹੜੇ ਵੀਰ ਇਹਨਾਂ ਨਾਲ ਹੋਰ ਤੁਰੇ ਦੇ ਆ ਗੁੰਮਰਾਹ ਹੋਏ ਹੋਏ ਆ ਉਹਨਾਂ ਨੂੰ ਆਪਦੇ ਫੋਲਡ 'ਚ ਵਾਪਸ ਲੈ ਕੇ ਆ ਉਹਨਾਂ ਨੂੰ ਸਮਝਾਓ ਕਿ ਭਾਈ ਇਹ ਰਾਹ ਛੱਡਣਾ ਪੈਣਾ ਹੈ ਇਹ ਗੁਰਮਤ ਦੇ ਤੇ ਗੁਰੂ ਗੁਰੂ ਦੇ ਵਿਚਾਰਾਂ ਨੂੰ ਦੇ ਉਲਟਵਰਾ ਹੈਗਾ ਤੇ ਅਕਾਲ ਤਖਤ ਦੇ ਹੱਕ ਚ ਖੜਨਾ ਅਕਾਲ ਤਖਤ ਸਾਹਿਬ ਦੀ ਸੰਸਥਾ ਤੇ ਉਹਦੀ ਮਹਿਮਾ ਨੂੰ ਕਾਇਮ ਰੱਖਣਾ ਤੇ ਉਹਦੇ ਵਾਸਤੇ ਕੋਈ ਬਿਹਤਰ ਸਿਸਟਮ ਕਿਵੇਂ ਉਰ ਸਿਰਜਿਆ ਜਾ ਸਕੇ ਉਹਦੇ ਨਾਲ ਤੁਰੰਦੀ ਅੱਜ ਲੋੜ ਆ ਸਿੱਖਾਂ ਨੂੰ ਤੇ ਆਪਦਾ ਆਪਦਾ ਰੋਲ ਨਿਭਾਓ ਜਿਹੜੇ ਵੀਰ ਸੰਘਰਸ਼ ਚ ਉੱਤਰ ਸਕਦੇ ਹੋ ਸੰਘਰਸ਼ ਚ ਉੱਤਰੋ ਜਿਹੜੇ ਕੋਈ ਚੈਨਲਸ ਤੇ ਬੋਲ ਸਕਦੇ ਹੋ ਚੈਨਲਸ ਤੇ ਬੋਲੋ ਜਿਹੜੇ ਕੁਛ ਨਹੀਂ ਕਰ ਸਕਦੇ ਜਾਂ ਲੱਗਦਾ ਵੀ ਅਸੀਂ ਆਪਦੀ ਜੀਵਨ ਦੀਆਂ ਹੋਰ ਕੰਮਾਂ 'ਚ ਮਸਰੂਰ ਹੋ ਗਏ ਆਂ ਉਹ ਘਟੋ ਘਟ ਹਾ ਦਾ ਨਾਰਾ ਜ਼ਰੂਰ ਮਾਰੋ ਆਪਦੇ ਪਰਿਵਾਰ ਨੂੰ ਆਪਦੇ ਹੋਰ ਸਿੱਖਾਂ ਨੂੰ ਇਸ ਗੱਲ ਤੋਂ ਜਾਣੂ ਕਰਾਓ ਤੇ ਇਸ ਰਾਹ ਤੇ ਚਲੋ ਵਾਇਗੁਰੂ ਜੀ ਦਾ ਖਾਲਸਾ ਵਾਇਗੁਰੂ ਜੀ ਕੀ ਫਤ